ਅੱਜ ਸਾਡੇ ਮੁਕੇਰੀਆਂ ਦੇ ਵਿੱਚ ਨਿਊ ਜੁਡੀਸ਼ੀਅਲ ਕੰਪਲੈਕਸ ਦਾ ਉਦਘਾਟਨ ਹੋਇਆ। ਸਾਨੂੰ ਇਹ ਨਵਾਂ ਕੰਪਲੈਕਸ ਮਿਲਿਆ ਵਿਦ ਮਾਡਰਨ ਫੈਸਿਲਿਟੀਜ਼ ਤੇ ਸਾਰੀਆਂ ਤਰ੍ਹਾਂ ਦੀ ਅਮੈਨਿਟੀਜ਼ ਇੱਥੇ। ਅੱਜ ਦੀ ਜਿਹੜੀ ਕੋਰਟ ਦਾ ਉਦਘਾਟਨ ਕੀਤਾ ਹੋਇਆ ਹੈ, ਇਹ ਆਨਰੇਬਲ ਜਸਟਿਸ ਸ਼੍ਰੀ ਸ਼ੀਲ ਨਾਗੂ ਜੀ, Chief Justice, Punjab and Haryana High Court, on virtual mode, Honourable Justice Gurmeet Singh Sandhawalia ji, Chairman, Building Committee, Mrs Justice Manji Nehru Kaul, Administrative Judge of Session Division Hoshiarpur ਦੇ ਪ੍ਰੈਜ਼ੈਂਟ ਸੀਗੇ ਇੱਥੇ ਮੌਕੇ ਤੇ। DS Johal, District and Session Judge, Madam Komal Mittal ji, DC Hoshiarpur ਤੇ ਸਾਡੇ ਹੋਰ ਜੱਜੀ ਸਾਹਿਬਾਨ ਤੇ ਅਫਸਰ ਸਾਰੇ ਹਾਜ਼ਰ ਸੀ। ਸਾਨੂੰ ਉਹਨਾਂ ਨੇ ਜਿਹੜੀ ਮੁਕੇਰੀਆਂ ਨੂੰ ਇਹ ਬਿਲਡਿੰਗ ਦੇ ਕੇ ਇੱਕ ਤੋਹਫਾ ਦਿੱਤਾ ਵਾ, ਇਹਦੇ ਨਾਲ ਇਲਾਕੇ ਨੂੰ ਬਹੁਤ ਸਹੂਲਤ ਮਿਲੇਗੀ ਔਰ ਜਿਹੜਾ ਜੁਡੀਸ਼ਰੀ ਦਾ ਇੱਕ ਸਟੇਟਸ ਹੈ, ਉਹ ਵੀ ਥੋੜ੍ਹਾ ਅਪ ਜਾਏਗਾ। ਬਹੁਤ ਹੀ ਮੈਂ ਧੰਨਵਾਦ ਕਰਦਾ ਆਪਣੇ ਸਾਰੇ ਵਕੀਲ ਭਰਾਵਾਂ ਦਾ, ਜੁਡੀਸ਼ਰੀ ਦਾ, ਹਾਈ ਕੋਰਟ ਦਾ, ਪੰਜਾਬ ਐਂਡ ਹਰਿਆਣਾ ਦਾ, ਜਿਨ੍ਹਾਂ ਨੇ ਸਾਨੂੰ ਸੱਚ ਏ ਵੰਡਰਫੁਲ ਬਿਲਡਿੰਗ ਦਿੱਤੀ। Thank. ਅੱਜ ਸਾਡੇ ਮੁਕੇਰੀਆਂ ਦੇ ਵਿੱਚ ਨਿਊ ਜੁਡੀਸ਼ੀਅਲ ਕੰਪਲੈਕਸ ਦਾ ਉਦਘਾਟਨ ਹੋਇਆ। ਸਾਨੂੰ ਇਹ ਨਵਾਂ ਕੰਪਲੈਕਸ ਮਿਲਿਆ ਵਿਦ ਮਾਡਰਨ ਫੈਸਿਲਿਟੀਜ਼ ਤੇ ਸਾਰੀਆਂ ਤਰ੍ਹਾਂ ਦੀ ਅਮੈਨਿਟੀਜ਼ ਇੱਥੇ। ਅੱਜ ਦੀ ਜਿਹੜੀ ਕੋਰਟ ਦਾ ਉਦਘਾਟਨ ਕੀਤਾ ਹੋਇਆ ਹੈ, ਇਹ ਆਨਰੇਬਲ ਜਸਟਿਸ ਸ਼੍ਰੀ ਸ਼ੀਲ ਨਾਗੂ ਜੀ, Chief Justice, Punjab and Haryana High Court, on virtual mode, Honourable Justice Gurmeet Singh Sandhawalia ji, Chairman, Building Committee, Mrs Justice Manji Nehru Kaul, Administrative Judge of Session Division Hoshiarpur ਦੇ ਪ੍ਰੈਜ਼ੈਂਟ ਸੀਗੇ ਇੱਥੇ ਮੌਕੇ ਤੇ। DS Johal, District and Session Judge, Madam Komal Mittal ji, DC Hoshiarpur ਤੇ ਸਾਡੇ ਹੋਰ ਜੱਜੀ ਸਾਹਿਬਾਨ ਤੇ ਅਫਸਰ ਸਾਰੇ ਹਾਜ਼ਰ ਸੀ। ਸਾਨੂੰ ਉਹਨਾਂ ਨੇ ਜਿਹੜੀ ਮੁਕੇਰੀਆਂ ਨੂੰ ਇਹ ਬਿਲਡਿੰਗ ਦੇ ਕੇ ਇੱਕ ਤੋਹਫਾ ਦਿੱਤਾ ਵਾ, ਇਹਦੇ ਨਾਲ ਇਲਾਕੇ ਨੂੰ ਬਹੁਤ ਸਹੂਲਤ ਮਿਲੇਗੀ ਔਰ ਜਿਹੜਾ ਜੁਡੀਸ਼ਰੀ ਦਾ ਇੱਕ ਸਟੇਟਸ ਹੈ, ਉਹ ਵੀ ਥੋੜ੍ਹਾ ਅਪ ਜਾਏਗਾ। ਬਹੁਤ ਹੀ ਮੈਂ ਧੰਨਵਾਦ ਕਰਦਾ ਆਪਣੇ ਸਾਰੇ ਵਕੀਲ ਭਰਾਵਾਂ ਦਾ, ਜੁਡੀਸ਼ਰੀ ਦਾ, ਹਾਈ ਕੋਰਟ ਦਾ, ਪੰਜਾਬ ਐਂਡ ਹਰਿਆਣਾ ਦਾ, ਜਿਨ੍ਹਾਂ ਨੇ ਸਾਨੂੰ ਸੱਚ ਏ ਵੰਡਰਫੁਲ ਬਿਲਡਿੰਗ ਦਿੱਤੀ। Thank you.